ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ।
ਦੇਖਦੇ ਹਾਂ, ਅੱਜ 10 ਤਰੀਕ ਹੈ ਨਾ, ਅੱਜ 10 ਤਰੀਕ ਦੇ ਜਿਹੜੇ ਜਿਵੇਂ ਪ੍ਰਸ਼ਾਸਨ ਨੇ ਸਾਨੂੰ ਲਿਖਤੀ ਦਿੱਤਾ ਸੀ, ਪ੍ਰਸ਼ਾਸਨ ਦੇ ਉੱਚ ਅਧਿਕਾਰੀ ਕਹਿ ਕੇ ਗਏ ਸੀ ਵੀਡੀਓ ਤੇ, ਤੇ ਉਹ ਅੱਜ ਦਿਨ ਆ ਗਿਆ ਤੇ ਸਾਡੀ ਤਿਆਰੀ ਹੈ। ਦੇਖਦੇ ਹਾਂ ਉਹ ਆਪਦੀ ਜ਼ੁਬਾਨ ਤੇ ਪ੍ਰਸ਼ਾਸਨ ਖੜਦਾ ਹੈ। ਜੇਕਰ ਅੱਜ ਪ੍ਰਸ਼ਾਸਨ ਇੱਥੋਂ ਘੁੰਮਦਾ ਹੈ, ਭਾਨੇ ਨੂੰ ਨਹੀਂ ਛੱਡਦਾ, ਤਾਂ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਅੱਗੇ ਤੋਂ ਤੁਹਾਡੇ ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਕਿਉਂਕਿ ਧਰਨੇ ਪੰਜਾਬ ਦੇ ਵਿੱਚ ਲੱਗਦੇ ਰਹਿਣੇ ਆ। ਤੁਸੀਂ ਕਿਹੜੇ ਮੂੰਹ ਨਾਲ ਉਠਾਇਆ ਕਰੋਗੇ ਲੋਕਾਂ ਨੂੰ? ਵਿਸ਼ਵਾਸ ਤਾਂ ਇੱਕ ਹੁੰਦਾ ਨਾ ਬਾਈ, ਅਸੀਂ ਉਹ ਵਿਸ਼ਵਾਸ ਕਰਕੇ ਉੱਥੋਂ ਉੱਠੇ ਸੀ। 6 ਦਿਨਾਂ ਦਾ ਟਾਈਮ ਦਿੱਤਾ ਸੀ, ਅੱਜ 6ਵਾਂ ਦਿਨ ਹੈ ਤੇ ਮੈਂ ਚਾਹੁੰਦਾ ਕਿ ਇਹ ਜਿਹੜਾ ਸੁਨੇਹਾ ਹੈ ਚੰਗਾ ਜਾਵੇ। ਅਸੀਂ ਬਾਈ ਆਪਦੀਆਂ ਤਿਆਰੀਆਂ ਕਰ ਰਹੇ ਹਾਂਗੇ, ਭਾਨੇ ਦੇ ਘਰੇ ਖੜੇ ਹਾਂ ਤੇ ਲੈਣ ਭਾਨੇ ਨੂੰ ਜਾਵਾਂਗੇ, ਫਿਰ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਪ੍ਰਸ਼ਾਸਨ ਆਪਦੀ ਜ਼ੁਬਾਨ ਤੇ ਖੜਦਾ, ਕਿਉਂਕਿ ਜ਼ੁਬਾਨ ਬਹੁਤ ਵੱਡੀ ਗੱਲ ਹੁੰਦੀ ਹੈ, ਜ਼ੁਬਾਨਾਂ ਪਿੱਛੇ ਕਤਲ ਹੋ ਜਾਂਦੇ ਆ ਬਾਈ। ਮੈਂ ਨਹੀਂ ਚਾਹੁੰਦਾ ਕਿ ਸਾਡੇ ਉੱਚ ਅਧਿਕਾਰੀ ਨੇ ਪੰਜਾਬ ਨੂੰ ਸੰਭਾਲ ਰਹੇ ਨੇ, ਉਹ ਜ਼ੁਬਾਨ ਤੋਂ ਭੱਜਣ, ਉਹਨਾਂ ਦੀ ਜ਼ੁਬਾਨ ਵੀ ਕਾਇਮ ਰਹੇ। ਅਸੀਂ ਆਪਦੇ ਮਤਲਬ ਜਿਹੜੇ ਅਸੀਂ ਬੋਲ ਦਿੱਤੇ ਹੋਏ ਆ ਪ੍ਰਸ਼ਾਸਨ ਨੂੰ, ਅਸੀਂ ਵੀ ਕਾਇਮ ਆ, ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਕੋਈ ਕੁਛ ਵੀ ਨਹੀਂ ਗਲਤ ਕਰਦੇ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਭਾਨੇ ਨੂੰ ਲੈ ਕੇ ਆਵਾਂਗੇ। ਅਸੀਂ ਆਸ ਕਰਦੇ ਹਾਂ ਕਿ ਅੱਜ ਭਾਨਾ ਜੇਲ੍ਹ ਚੋਂ ਬਾਹਰ ਹੋਊਗਾ ਤੇ ਆਪਣੇ ਪਰਿਵਾਰ ਦੇ ਵਿੱਚ ਹੋਊ। ਭਾਨੇ ਦੀ ਭੈਣ ਸਰਕਾਰੀ ਟੀਚਰ ਹੈ ਤੇ ਉਹ ਸਕੂਲ ਦੇ ਵਿੱਚ ਹਾਜ਼ਰ ਹੈ, ਤੇ ਪਰਚਾ ਦੱਸੋ ਕਿਹੜੇ ਆਧਾਰ ਤੇ ਹੁੰਦਾ ਬਾਈ? ਅਕਲ ਨੂੰ ਹੱਥ ਮਾਰ, ਤੈਨੂੰ ਕਿੰਨਾ ਪਿਆਰ ਦਿੱਤਾ ਇਹਨਾਂ ਲੋਕਾਂ ਨੇ। ਇਹੀ ਉਹੀ ਭਾਨਾ ਹੈ ਜਿਹਨੂੰ ਤੂੰ ਕਹਿੰਦਾ ਸੀ ਮੇਰੇ ਹੱਕ 'ਚ ਬੋਲ, ਤੂੰ ਬਹੁਤ ਚੰਗਾ ਬੋਲਦਾ ਹੈ, ਤੈਨੂੰ ਅਸੀਂ ਟਿਕਟ ਦੇ ਦਿੰਦੇ ਹਾਂ। ਅੱਜ ਉਹੀ ਭਾਨਾ ਕਿਉਂ ਬੁਰਾ ਲੱਗਣ ਲੱਗ ਗਿਆ ਜਿਹੜਾ ਤੂੰ ਬਰਫ਼ ਦੀਆਂ ਸਿੱਲੀਆਂ ਤੇ ਲਟਾ ਰਿਹਾ? ਕਿ ਅਸੀਂ ਨਾ ਪਰਚਿਆਂ ਤੋਂ ਡਰਨ ਵਾਲੇ ਨਹੀਂ। ਘਰ ਜਿੰਨੇ ਪਰਚੇ ਕਰਨੇ ਆ, ਪਰਚੇ ਮਰਦਾਂ ਦੇ ਹੁੰਦੇ ਆ, ਜੇਲ੍ਹਾਂ 'ਚ ਮਰਦ ਹੀ ਜਾਂਦੇ ਆ, ਪਰ ਜੇ ਮਰਦਾਂ ਦੀ ਲੜਾਈ ਲੜਨੀ ਹੈ ਤਾਂ ਮਰਦਾਂ ਨਾਲ ਲੜ, ਪੰਜਾਬ ਦੀਆਂ ਧੀਆਂ ਤੇ ਪਰਚੇ ਨਾ ਦੇ।
ਸਤਿ ਸ਼੍ਰੀ ਅਕਾਲ ਜੀ, punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਰਜੇਸ਼ ਕੁਮਾਰ। ਦੋਸਤੋ, ਅਸੀਂ ਅੱਜ ਭਾਨੇ ਸਿੱਧੂ ਦੇ ਪਿੰਡ kotduna ਖੜੇ ਹਾਂ। ਅੱਜ 10 ਤਰੀਕ ਹੈਗੀ ਹੈ। ਜੋ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਿਖਤੀ ਜੋ ਸਮਝੌਤਾ ਕੀਤਾ ਗਿਆ ਸੀ, ਉਸ ਦੇ ਮੁਤਾਬਕ ਅੱਜ bhana sidhu ਨੂੰ ਰਿਹਾਅ ਹੈ ਜਿਹੜਾ ਕੀਤਾ ਜਾਣਾ ਹੈ। ਲੇਕਿਨ ਬੀਤੇ ਕੱਲ ਇੱਕ FIR ਹੈ ਜਿਹੜੀ ਸਾਹਮਣੇ ਆਈ ਸੀ ਧਨੌਲਾ ਥਾਣੇ ਦੇ ਵਿੱਚ, ਜਿਸ ਦੇ ਵਿੱਚ ਭਾਨੇ ਸਿੱਧੂ ਦੇ ਭਰਾ ਆਮਨਾ ਸਿੱਧੂ, ਪਿੰਡ ਦੇ ਸਰਪੰਚ, ਦੋ ਭੈਣਾਂ ਸਣੇ ਯਾਨੀ ਕਿ 17 ਜਣਿਆਂ ਦੇ ਕੁੱਲ 307, 353 ਸਮੇਤ 12 ਜੋ ਸੰਗੀਨ ਧਾਰਾਵਾਂ ਲਾ ਕੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਸ ਦਾ ਵਿਰੋਧ ਹੈ ਜਿਹੜਾ ਹੋ ਰਿਹਾ ਸੀਗਾ। ਅਸੀਂ ਇਸ ਸਮੇਂ bhana sidhu ਦੇ ਘਰੇ ਖੜੇ ਹਾਂ ਤੇ ਸਾਡੇ ਨਾਲ ਕੁਝ ਨੌਜਵਾਨ ਵੀ ਹੈਗੇ ਜਿਨ੍ਹਾਂ ਦੇ ਜੋ ਮਾਮਲਾ ਦਰਜ ਹੋਇਆ ਹੈ। ਗੱਲ ਕਰਦੇ ਹਾਂ ਕੀ ਪੂਰਾ ਮਾਮਲਾ ਹੈ, ਕਿੱਥੇ ਸੀਗੇ ਤੇ ਕਿਵੇਂ ਇਹ ਜੋ ਪੂਰੇ ਮਾਮਲੇ ਨੂੰ ਇਹ ਦੇਖਦੇ ਹੈਗੇ ਆ। ਹਾਂਜੀ, ਕੀ ਨਾਮ ਹੈ?
ਜਸਵੀਰ ਇੰਜੀਨੀਅਰ ਸਾਡਾ ਚੈਨਲ ਹੈ, ਸੋਸ਼ਲ ਮੀਡੀਆ ਤੇ ਅਸੀਂ ਕੰਮ ਕਰਦੇ ਹਾਂ ਜੀ। ਪਹਿਲੀ ਗੱਲ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਚੀਜ਼ ਦਾ ਜਵਾਬ ਲੈਣਾ ਚਾਹੁੰਦੇ ਹਾਂ ਵੀ ਮੰਨ ਲਓ ਤੁਸੀਂ ਸੋਸ਼ਲ ਮੀਡੀਆ ਵਾਲੇ ਹੋ, ਤੁਸੀਂ ਕਿਤੇ ਕਵਰੇਜ ਕਰਨ ਵਾਸਤੇ ਰਾਤ ਰੁਕ ਗਏ, ਸਵੇਰੇ ਤੁਹਾਨੂੰ ਆ ਕੇ ਪੁਲਿਸ ਚੱਕਦੀ ਹੈ, ਇਹ ਪੁਲਿਸ ਵਾਸਤੇ ਕਿੱਡੀ ਸ਼ਰਮ ਦੀ ਗੱਲ ਹੈ, ਹਨਾ? ਉਹਨਾਂ ਨੂੰ ਘੱਟੋ ਘੱਟ ਸੋਚਣਾ, ਪੁੱਛਣਾ ਜਾਂ ਦੱਸਣਾ ਚਾਹੀਦਾ ਵੀ ਅਸੀਂ ਤੁਹਾਨੂੰ ਕਿਉਂ ਚੱਕ ਰਹੇ ਹਾਂ, ਕੀ ਅਸੀਂ ਕਿਤੇ ਜਾ ਕੇ ਰਹਿ ਵੀ ਨਹੀਂ ਸਕਦੇ ਹੈਗੇ? ਵੀ ਇਹ ਆਜ਼ਾਦੀ ਕਿੱਧਰ ਦੀ ਹੈ? ਠੀਕ ਹੈ, ਸੰਗਰੂਰ ਜ਼ਿਲ੍ਹਾ ਪੰਜਾਬ ਦਾ ਹੈ, ਸੰਗਰੂਰ ਜ਼ਿਲ੍ਹੇ ਦੇ ਵਿੱਚ ਅਸੀਂ ਰਾਤ ਰੁਕ ਵੀ ਨਹੀਂ ਸਕਦੇ, ਉੱਥੋਂ ਆ ਕੇ ਚਲੋ ਸਾਨੂੰ ਚੱਕ ਲਿਆ, ਕਿਵੇਂ ਵੀ ਉਹਨਾਂ ਨੇ ਚੱਕਿਆ, ਕਿਹੜੇ ਤਰੀਕੇ ਨਾਲ ਚੱਕਿਆ, ਉਹ ਸਾਨੂੰ ਕੁਝ ਦੱਸਣ ਦੀ ਲੋੜ ਨਹੀਂ ਹੈਗੀ, ਹਨਾ। ਐਸਐਸਪੀ ਸਾਹਿਬ ਆਉਂਦੇ ਨੇ, ਸਾਡੀ ਟੀਮ ਨੂੰ, ਜਸਵੀਰ ਇੰਜੀਨੀਅਰ ਟੀਮ ਨੂੰ, ਸਾਡੇ 4 ਮੈਂਬਰ ਤੇ ਸਾਡੇ ਨਾਲ ਸਰਪੰਚ kotduna ਦੇ ਤੇ ਭਾਨਾ ਮੌੜ ਜੀ ਤੇ ਇੱਕ ਮੁੰਡਾ ਬਾਠ ਸੀ, ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਬਾਲੀਆਂ ਥਾਣੇ ਦੇ ਵਿੱਚ ਉਹਨਾਂ ਨੇ ਰੱਖਿਆ। ਉਹ ਕਹਿੰਦੇ ਅਸੀਂ ਤੁਹਾਨੂੰ ਸ਼ਾਮ ਨੂੰ ਛੱਡ ਦਾਂਗੇ, ਸਾਡੀ ਕਾਰਵਾਈ ਹੈ, ਹਨਾ, ਵੀ ਤੁਸੀਂ ਚਲੋ ਚੁੱਪ ਕਰਕੇ। ਅਸੀਂ ਉਹਨਾਂ ਨਾਲ ਤੁਰ ਗਏ, ਕੋਈ ਉਹਨਾਂ ਨਾਲ ਬਹਿਸਬਾਜ਼ੀ ਨਹੀਂ ਕੀਤੀ। ਲਗਭਗ 150 ਤੋਂ 200 ਬੰਦਾ ਫੋਰਸ ਦਾ ਸੀ, 2 ਵੈਨਾਂ ਸੀ, ਕਾਫੀ ਪੁਲਿਸ ਪ੍ਰਸ਼ਾਸਨ ਉੱਥੇ ਆਇਆ ਹੋਇਆ ਸੀ। ਕੈਮਰੇ ਦੇ ਵਿੱਚ CCTV recording ਹੈ। ਬਾਲੀਆਂ ਥਾਣੇ ਦੇ ਵਿੱਚ ਸਾਨੂੰ ਲੈ ਕੇ ਗਏ ਨੇ ਤੇ ਪਿੰਡ ਦਾ ਨਾਂ ਕੀ ਸੀ ਜੀ ਉਹਦਾ, ਮੰਗਵਾਲ ਪਿੰਡ ਦੇ ਵਿੱਚ ਅਸੀਂ ਰੁਕੇ ਹੋਏ ਸੀ, ਉੱਥੋਂ ਗ੍ਰਿਫਤਾਰੀ ਹੋਈ ਹੈ। ਤੇ ਉੱਥੋਂ ਦਾ DVR ਵੀ ਉਹ ਪੱਟ ਕੇ ਲੈ ਗਏ, ਜਿਹਦੇ ਵਿੱਚ ਸਿਰਫ ਸਾਡੇ ਕੋਲ ਜਿਹੜੀਆਂ ਰਿਕਾਰਡਿੰਗਾਂ ਨੇ ਉਹ ਇਹ ਨੇ ਵੀ ਪੁਲਿਸ ਇੱਥੇ ਆਈ ਹੋਈ ਹੈ, ਇਹ ਨਹੀਂ ਹੈਗੀਆਂ ਵੀ ਸਾਨੂੰ ਮੰਨ ਕੇ ਚਲੋ ਇੱਥੋਂ ਲੈ ਕੇ ਜਾਈ ਜਾਂਦੇ ਨੇ, ਕਿਉਂਕਿ DVR SSP ਸਾਹਿਬ ਕੋਲੇ ਹੋ ਸਕਦਾ ਉਹ 3 ਤਰੀਕ ਦੀ ਜਿਹੜੀ ਰਿਕਾਰਡਿੰਗ ਹੈ ਉਹਨੂੰ ਵੀ ਡਿਲੀਟ ਕਰ ਦੇਣ ਸਬੂਤ ਮਿਟਾਉਣ ਦੇ ਮਾਰੇ। 3 ਤਰੀਕ ਨੂੰ ਅਸੀਂ ਬਾਲੀਆਂ ਥਾਣੇ ਦੇ ਵਿੱਚ ਗ੍ਰਿਫਤਾਰ ਰਹਿੰਦੇ ਹਾਂ ਸਾਰੇ ਬੰਦੇ, ਸਵੇਰੇ ਲਗਭਗ 9:30 ਤੋਂ ਲੈ ਕੇ ਸ਼ਾਮ ਨੂੰ 7:30 ਵਜੇ ਤੱਕ। ਉੱਥੇ ਹੀ ਸਾਡੇ ਫੋਨ ਨੇ, ਉੱਥੇ ਹੀ ਸਾਡੀਆਂ ਲੋਕੇਸ਼ਨਾਂ ਨੇ, CCTV ਦੇ ਵਿੱਚ ਸਾਡਾ ਰਿਕਾਰਡ ਪਿਆ ਸਾਰਾ। ਹੁੰਦਾ ਕੀ ਹੈ, 3 ਤਰੀਕ ਨੂੰ, 3 ਫਰਵਰੀ ਨੂੰ ਇਹ ਇੱਕ FIR ਦਰਜ ਕਰਦੇ ਨੇ 5:30 ਵਜੇ, ਜਿਹਦੇ ਵਿੱਚ ਜਸਵੀਰ ਇੰਜੀਨੀਅਰ ਦਾ ਇੱਕ ਨਾਂ ਪਾਉਂਦੇ ਨੇ, kotduna ਦੇ ਸਰਪੰਚ ਦਾ, ਹੋਰ ਇਹਨਾਂ ਨੇ ਕਾਫੀ ਨਾਮ ਪਾਏ ਨੇ ਜਿਹੜੇ ਬੰਦੇ ਉੱਥੇ ਮੌਜੂਦ ਹੀ ਨਹੀਂ ਸੀ। ਬਲਬਲ ਟੋਲ ਪਲਾਜ਼ੇ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਦੇ ਬੈਠੇ ਨੇ ਥਾਣੇ 'ਚ, ਪਰਚੇ ਹੋ ਗਏ ਧਨੌਲਾ ਥਾਣੇ ਦੇ ਵਿੱਚ। ਅਸੀਂ ਸਿਰਫ ਪੁਲਿਸ ਪ੍ਰਸ਼ਾਸਨ ਤੋਂ ਇਹ ਚੀਜ਼ ਪੁੱਛਣਾ ਚਾਹੁੰਦੇ ਹਾਂ ਵੀ ਇਹ ਪਰਚੇ ਕਿਹਦੇ ਕਹਿਣ ਤੇ ਪਾਏ ਗਏ ਨੇ, ਕਿ ਸਾਡੇ ਨਾਲ ਕਿਸੇ ਦੀ ਲਾਗ ਡਾਟ ਹੈ ਜਾਂ ਤਾਂ ਚੱਕ ਕੇ ਉਹਨਾਂ ਨੇ ਨਾਂ ਲਿਖਤਾ ਵੀ ਜਸਵੀਰ ਹੋਰੀ ਬਹਾਨੇ ਨਾਲ ਤੁਰੇ ਫਿਰਦੇ ਨੇ, ਇਹਨਾਂ ਦਾ ਨਾਂ ਪਾ ਦਿਓ ਪਰਚੇ 307 ਲਾ ਦਿਓ ਇਹਨਾਂ ਦੇ, ਠੀਕ ਹੈ। ਘੱਟੋ ਘੱਟ ਪੁਲਿਸ ਨੂੰ ਇਹ ਚੀਜ਼ ਦੀ ਬਰੀਕੀ ਨਾਲ ਜਾਂਚ ਤਾਂ ਕਰਨੀ ਚਾਹੀਦੀ ਸੀ ਵੀ ਉਹ ਬੰਦੇ ਕੀ ਪਾ ਰਹੇ ਨੇ, ਕੀ ਉਹ ਸੋਸ਼ਲ ਮੀਡੀਆ ਤੇ ਨੇ ਕੰਮ ਕਰਦੇ ਨੇ ਜਾਂ ਉਹ ਬੰਦੇ ਕਿਵੇਂ ਸਪੋਰਟ ਕਰ ਰਹੇ ਨੇ ਤੇ ਕਿੱਥੇ ਉਹ ਹੈਗੇ ਸੀ, 3 ਤਰੀਕ ਨੂੰ ਮੌਜੂਦ ਹੈ ਸੀ ਜਾਂ ਨਹੀਂ ਸੀ, ਠੀਕ ਹੈ।
ਜਸਵੀਰ, ਆਪਾਂ ਗੱਲ ਕਰੀਏ ਜੋ ਭੈਣ ਹੋਰਿਆਂ ਦਾ ਨਾਮ ਵਿੱਚ ਪਾਇਆ ਗਿਆ, ਜਦਕਿ ਇੱਕ ਭੈਣ ਸਾਡੀ ਹੈ ਜਿਹੜੀ ਉਹ ਸਰਕਾਰੀ ਹਸਪਤਾਲ ਦੇ ਹੈਡਮਾਸਟਰ ਨੇ ਕਿ ਉਹ ਆਪਦੇ ਸਕੂਲ 'ਚ ਮੌਜੂਦ ਸੀਗੇ, ਦੂਜੇ ਭੈਣ ਆ ਜਿਹੜੇ ਉਹ ਪਟਿਆਲੇ ਆਪਦੇ ਘਰੇ ਸੀਗੇ ਤੇ ਸਰਪੰਚ ਹੈ ਉਹ ਤੁਹਾਡੇ ਨਾਲ ਡਿਟੇਨ ਸੀਗੇ। ਤੇ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਜਿਹੜੇ ਨਾਮ ਪਾਏ ਹੋਏ ਨੇ ਉਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਉੱਥੇ ਮੌਜੂਦ ਨਹੀਂ ਸੀ, ਵੀ ਇਹ ਜੋ ਪਰਚਾ ਹੈਗਾ ਪੂਰੀ ਤਰ੍ਹਾਂ ਗਲਤ ਹੋਇਆ, ਵੀ ਕਿਵੇਂ ਤੁਸੀਂ ਇਸ ਪਰਚੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗਲਤੀ ਹੋਇਆ ਸੀ ਤਾਂ ਤੁਹਾਨੂੰ ਕਹੀ ਜਾਂਦੇ ਆ ਵੀ ਇੱਕ ਸਰਕਾਰੀ ਟੀਚਰ ਹੈ ਜਿਹਦਾ ਰਿਕਾਰਡ ਤਾਂ ਉਹ ਫੋਨ ਤੇ ਵੀ ਲੈ ਸਕਦੇ ਨੇ ਵੀ ਅੱਜ ਇਹ ਮੌਜੂਦ ਹੈਗਾ ਜਾਂ ਨਹੀਂ ਹੈਗਾ। ਹਰੇਕ ਸਕੂਲ 'ਚ ਮੈਨੂੰ ਲੱਗਦਾ ਕੈਮਰੇ ਲੱਗੇ ਹੋਏ ਨੇ, ਬਾਕੀ ਬੰਦਿਆਂ ਨੂੰ ਤਾਂ ਛੱਡੋ, ਭੈਣ ਵਾਲਾ ਤਾਂ ਸਭ ਤੋਂ ਝੂਠਾ ਹੀ ਪਰਚਾ ਹੈ। ਸਾਡੀ ਡਿਟੇਲ ਕੱਢਣੀ ਉਹ ਬਾਲੀਆ ਥਾਣੇ 'ਚ ਫੋਨ ਕਰਨ, ਚੈੱਕ ਕਰਨ ਵੀ ਇਹਨਾਂ ਦੇ ਬੰਦਿਆਂ ਦੇ ਨਾਂ ਲਿਖੇ ਹੋਏ ਨੇ ਇੱਥੇ, ਇਹਨਾਂ ਦੇ ਸਾਈਨ ਹੈਗੇ ਨੇ, ਇਹਨਾਂ ਦੇ ਫੋਨ ਇੱਥੇ ਜਮ੍ਹਾਂ ਹੈਗੇ ਸੀ, ਇੱਥੋਂ ਸਾਰਾ ਕਲੀਅਰ ਹੋ ਜਾਂਦਾ। ਇਹਦੇ ਵਾਸਤੇ ਤਾਂ ਆਪਾਂ ਨੂੰ ਕੋਈ ਲੰਬੇ ਸਬੂਤਾਂ ਦਾ ਚੱਠਾ ਲੈ ਕੇ ਆਉਣ ਦੀ ਤਾਂ ਲੋੜ ਨਹੀਂ, ਇਹ ਤਾਂ ਸਿਰਫ 2 ਮਿੰਟ ਦਾ ਕੰਮ ਹੈ। ਕਿੱਡੀ ਟੈਕਨੋਲੋਜੀ ਹੈ, SHO ਸਾਹਿਬ ਸਿੱਧਾ ਬਾਲੀਆਂ ਥਾਣੇ ਤੇ ਉੱਥੇ ਫੋਨ ਕਰਨ, ਸਕੂਲ 'ਚ ਪਤਾ ਕਰਨ ਵੀ ਬੰਦੇ ਹੈਗੇ ਨੇ ਜਾਂ ਨਹੀਂ ਹੈਗੇ। ਇਹਦਾ ਸ਼ਰੇਆਮ ਹੀ ਦਿਖੀ ਜਾਂਦਾ ਵੀ ਬਸ ਸਿੱਧੇ ਉਹਨਾਂ ਨੇ ਨਾਂ ਮੰਗਵਾਏ ਨੇ ਵੀ ਬੰਦੇ ਭਾਨੇ ਨਾਲ ਰਿਲੇਟਡ ਕਿਹੜੇ ਕਿਹੜੇ ਨੇ, ਚੱਕ ਕੇ ਬਸ ਪਾ ਦਿਓ ਪਰਚਾ, ਵੀ ਬਾਅਦ ਚੋਂ ਕਿਹੜਾ ਕਿਸੇ ਨੇ ਪੁੱਛ ਗਿੱਛ ਕਰਨੀ ਹੈ। ਇਨਕੁਆਇਰੀ ਤਾਂ ਘੱਟੋ ਘੱਟ ਕਰਨੀ ਚਾਹੀਦੀ ਸੀ। ਐਡਾ ਇਹ ਭੈੜਾ ਪਰਚਾ ਹੈ ਜਿਹਦੇ ਵਿੱਚ ਮੈਨੂੰ ਲੱਗਦਾ ਵੀ 6 ਮਹੀਨੇ ਦਾ ਬੰਦੇ ਨੂੰ ਸਬੂਤ ਦੇਣ ਤੇ ਲੱਗ ਜਾਣਗੇ ਵੀ ਮੈਂ ਉੱਥੇ ਹੈਗਾ ਸੀ ਜਾਂ ਨਹੀਂ ਹੈਗਾ ਸੀ। ਇਹ ਤਾਂ ਚਲੋ ਇੱਕ ਸਰਕਾਰੀ ਸਬੂਤ ਪਏ ਨੇ ਜਿਹੜੇ ਮਿਟ ਨਹੀਂ ਸਕਦੇ ਹੈਗੇ, ਇਸ ਦੇ ਬਿਨਾਂ ਤੇ ਕੁਝ ਹੋ ਸਕਦਾ ਹੈ ਨਾ।
ਕੀ ਨਾਮ ਹੈ ਜੀ?
ਮੇਰਾ ਪਿੰਡ ਰਾਜਾ, ਮੈਂ ਭਾਰਤੀ ਕਿਸਾਨ ਯੂਨੀਅਨ ਦਾ ਜਨਰਲ ਸਕੱਤਰ ਸੰਗਾਰਾ ਸਿੰਘ।
ਮੈਂ ਦੱਸਣਾ ਚਾਹੁੰਦਾ ਪੰਜਾਬ
ਜਗਾਰਾ ਸਿੰਘ ਜੀ, ਜੋ ਮਾਮਲਾ ਦਰਜ ਹੋਇਆ ਹੈ, ਜਿਵੇਂ ਭੈਣਾਂ ਤੇ ਵੀ ਪਰਚਾ ਦਰਜ ਹੋਇਆ, ਇਸ ਮਾਮਲੇ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਲੋਕਾਂ ਦੇ ਵਿੱਚ, ਤੇ SHO Dhanaula ਦੀ ਵੀ ਬਦਲੀ ਕਰ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਇਹ ਮੈਂ ਤਾਂ ਇਹਦੇ ਸੰਬੰਧ 'ਚ ਮੈਂ ਪੰਜਾਬ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ। ਮੈਂ ਤਕਰੀਬਨ 1976 ਦੀ ਪਹਿਲੀ ਜੇਲ੍ਹ ਕੱਟੀ ਹੈ ਭਾਰਤੀ ਕਿਸਾਨ, ਉਦੋਂ ਪੰਜਾਬ ਕਿਸਾਨ ਯੂਨੀਅਨ ਬਣਿਆ ਸੀ, ਜਿਹਦੇ 'ਚ ਕਿ ਇਹਨਾਂ ਦਾ ਦਾਦਾ ਜੀ ਸਰਦਾਰ ਕਰਤਾਰ ਸਿੰਘ ਸਾਡਾ ਇੱਕ ਮੁੱਖ ਆਗੂ ਸੀ। ਇਹ ਜਿਹੜਾ ਪਰਿਵਾਰ ਹੈ, ਇਹਨੂੰ ਗੁੜ੍ਹਤੀ ਮਤਲਬ ਉੱਥੋਂ ਮਿਲੀ ਹੋਈ ਹੈ, ਕੋਈ ਅੱਜ ਦਾ ਇਹ ਨਾ, ਇਹ ਬਿਲਕੁਲ ਬੇਦਾਗ ਪਰਿਵਾਰ ਹੈ। ਮੈਂ ਇਹਦੇ ਬਾਰੇ ਦੱਸਣਾ, ਮੇਰਾ ਪੁਰਾਣਾ ਤਜਰਬਾ ਹੈ, ਚਾਹੇ ਮੈਂ ਕੋਈ ਰਾਜਨੀਤਿਕ ਨਹੀਂ, ਚਾਹੇ ਮੈਂ ਇੱਕ ਸਿਆਸੀ, ਮੈਂ ਕੰਮ ਕਰਨ ਵਾਲਾ ਬੰਦਾ, ਪਰ ਮੈਨੂੰ ਇਹਦੇ ਬਾਰੇ ਤਜਰਬਾ ਧੁਰ ਤੋਂ ਹੈ ਵੀ ਜਿਹੜੀ ਸਰਕਾਰ ਹੈ, ਇਹ ਸਰਕਾਰ ਨੂੰ ਜਿਹੜਾ ਚਲਾਉਣ ਵਾਲੀ ਹੈ, ਇਹ ਅਫਸਰਸ਼ਾਹੀ ਇਹਨੂੰ ਗਲਤ ਰਸਤੇ ਲਿਜਾ ਰਹੀ ਹੈ, ਕਿਉਂਕਿ ਇਹ ਜਿਹੜਾ ਕੋਈ ਆਪਦੀ ਹੱਕ ਦੀ ਆਵਾਜ਼ ਉਠਾਉਂਦਾ ਹੈ, ਇਹ ਉਹਨਾਂ ਦੇ ਖਿਲਾਫ ਇਹ ਅਫਸਰਸ਼ਾਹੀ ਮਤਲਬ ਗਲਤ ਉਹਨਾਂ ਨੂੰ ਕਰਕੇ ਉਹਨਾਂ ਨੂੰ ਸਾਡੇ ਸਿਰ ਤੇ ਖੜਾ ਕਰਦੇ ਹੈ। ਉਹ ਨਵਾਂ ਮੁੰਡਾ ਹੈ, ਅਣਜਾਣ ਮੁੰਡਾ ਹੈ, ਉਹ ਉਹਦੀ ਇਹ ਗੱਲ ਤੇ ਮਤਲਬ ਕੰਟਰੋਲ ਨਹੀਂ ਕਰਦਾ। ਪਹਿਲਾਂ ਤਾਂ ਸਾਡਾ ਉਹ ਜਿਹੜਾ ਗਿਆਨੀ ਸੀ ਭਾਈ ਆਪਣਾ ਅੰਮ੍ਰਿਤਪਾਲ ਸਿੰਘ ਜੀ, ਉਹਦੇ ਬਾਰੇ ਜੇ ਅਸੀਂ ਉਦੋਂ ਸਾਡੀ ਬਹੁਤ ਵੱਡੀ ਗਲਤੀ ਸਾਥ ਹੋਈ ਹੈ, ਜੇ ਅਸੀਂ ਉਦੋਂ ਇਹ ਸਟੈਪ ਚੱਕਿਆ ਹੁੰਦਾ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਉਦੋਂ ਬਾਹਰ ਛੱਡਿਆ ਤਾਂ ਹੁਣ ਦੁਬਾਰਾ ਸਾਡਾ ਇਹ ਜਿਹੜਾ ਸਿੱਧੂ ਸਾਹਿਬ ਸਾਡਾ ਬੇਟਾ ਹੈ bhana sidhu, ਇਹ ਬਹੁਤ ਹੋਣਹਾਰ ਬੱਚਾ ਹੈ। ਇਹਦੀ ਅਜੇ ਤੱਕ ਜੇ ਕੋਈ ਵੀ ਕਿਤੋਂ ਕਹੇ ਮੈਂ ਲਿਖ ਕੇ ਦੇਣ ਨੂੰ ਤਿਆਰ, ਆਪਦੀ ਪ੍ਰਾਪਰਟੀ ਇਹਦੇ ਪਿੱਛੇ ਉਹ ਕਰ ਦੂੰਗਾ। ਇਹ ਸਾਡੇ ਨੂੰ ਮਤਲਬ ਸਾਨੂੰ ਕਮਜ਼ੋਰ ਕਰਨ ਨੂੰ, ਇਹ ਪੰਜਾਬ ਨੂੰ ਕਮਜ਼ੋਰ ਕਰਨ ਦੀਆਂ ਨੀਤੀਆਂ ਨੇ ਸਰਕਾਰ ਦੀਆਂ। ਇਹ ਸੈਂਟਰ ਸਰਕਾਰ ਦੇ ਸਹਾਰੇ ਤੇ ਸਾਰੀਆਂ ਪਾਰਟੀਆਂ ਚੱਲਦੀਆਂ ਨੇ, ਸਿਆਸੀ ਚਾਹੇ ਇੱਥੇ ਕੋਈ ਵੀ ਆ ਜੇ, ਪਰ ਸਾਡੇ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਅੱਜ ਆ ਕੇ ਦੇਖ ਲਓ ਹਜ਼ੂਰ ਸਾਹਿਬ ਕੀ ਹੋ ਰਿਹਾ ਹੈ। ਸਾਡੇ 4 ਮੈਂਬਰ ਜਿਹੜੇ ਜਾਂਦੇ ਸੀ ਉਹਨਾਂ ਚੋਂ ਵੀ 2 ਕਰਤੇ, ਉੱਥੇ ਜਿੱਥੇ ਇਹਨਾਂ ਦੇ ਸੀ ਤੇ ਉੱਥੇ ਉਹਨਾਂ ਦੇ 12 ਆਪਦੇ ਸਰਕਾਰੀ ਕਰਤੇ। ਇਹ ਜਿਹੜੀਆਂ ਵਧੀਕੀਆਂ, ਜੇ ਅਸੀਂ ਇਸ ਤਰ੍ਹਾਂ ਚੁੱਪ ਰਹੇ ਸਾਡੇ ਪੱਲੇ ਕੁਛ ਨਹੀਂ ਪੈਣਾ, ਅਸੀਂ ਇਹਨਾਂ ਦੇ ਗੁਲਾਮ ਹੋ ਜਾਂਗੇ। ਅਸੀਂ ਇਦੋਂ ਤਾਂ ਸਾਨੂੰ ਮੁਸਲਮਾਨ ਭਾਈ, ਸਾਡਾ ਹਿੰਦੂ ਭਾਈਚਾਰਾ ਉਹ ਵੀ ਪਿਆਰਾ ਹੈ, ਕਿਉਂਕਿ ਸਾਨੂੰ ਇਹ ਸਰਕਾਰ ਤੋਂ ਕੋਈ ਕਿਸੇ ਵੀ ਆਸ ਨਹੀਂ, ਨਾ ਸੈਂਟਰ ਤੋਂ ਨਾ ਤੋਂ। ਇਹ ਸਾਨੂੰ ਇੱਕ ਦਿਨ ਇਹ ਵੱਡਾ ਸੰਘਰਸ਼ ਲੜਨਾ ਹੀ ਪੈਣਾ।
ਸਾਡੇ ਨਾਲ ਰਾਜ ਸਿੰਘ ਖਾਲਸਾ ਵੀ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਰਾਜ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ ਪੂਰੇ ਮਾਮਲੇ ਨੂੰ ਕਿ ਜੋ ਇਹ ਮਾਮਲਾ ਜੋ ਧਨੌਲਾ ਥਾਣੇ ਦੇ ਵਿੱਚ ਦਰਜ ਹੋਇਆ ਹੈ, ਭੈਣਾਂ ਦਾ ਨਾਮ ਆਇਆ ਉਹਦੇ ਵਿੱਚ, ਹੋਰ 17 ਬੰਦਿਆਂ ਦਾ ਨਾਮ ਆਇਆ, ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਇਹ ਬਿਲਕੁਲ ਬਾਈ ਨਿੰਦਣਯੋਗ ਹੈ ਜੋ ਜਿਹੜੀ ਸਰਕਾਰ ਇਹ ਝੂਠੇ ਪਰਚਿਆਂ ਤੇ ਉਤਰ ਆਈ ਹੈ। ਇਹ ਜਿਹੜਾ ਰਾਹ ਹੈ ਨਾ, ਇਹ ਪੰਜਾਬ ਨੂੰ ਗਲਤ ਰਾਹ ਤੇ ਤੋਰਨ ਦੀਆਂ ਨੀਤੀਆਂ ਨੇ। ਪੰਜਾਬ ਅੱਜ ਬਰੂਦ ਦੇ ਢੇਰ ਤੇ ਖੜਾ, ਇਹਨੂੰ ਜਿੱਧਰ ਮਰਜ਼ੀ ਲੈ ਜਾਓ। ਪਰ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ ਕਿ ਵੋਟਾਂ ਤੋਂ ਪਹਿਲਾਂ ਤੁਸੀਂ ਵਾਅਦੇ ਕੁਝ ਹੋਰ ਕਰਦੇ ਸੀ, ਕਹਿੰਦੇ ਸੀ ਇਹਨਾਂ ਨੇ ਪੰਜਾਬ ਕੰਗਲਾ ਬਣਾਤਾ, ਇਹਨਾਂ ਨੇ ਪੰਜਾਬ ਲੁੱਟ ਲਿਆ, ਇਹ ਝੂਠੇ ਪਰਚਿਆਂ ਦੀਆਂ ਰਾਜਨੀਤੀਆਂ ਕਰਦੇ ਨੇ, ਐਂ ਕਰਦੇ ਆ, ਬਾਹ ਕਰਦੇ ਆ। ਮੈਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਦੋਂ ਢੀਂਡਸੇ ਦੇ ਵਿਰੁੱਧ ਇਹ ਭਗਵੰਤ ਖੜਾ ਹੋਇਆ ਸੀ, ਉਦੋਂ ਢੀਂਡਸੇ ਨੂੰ ਇਹ ਗੱਲ ਕਰਕੇ ਹਰਾਉਂਦੇ ਸੀ, ਕਹਿੰਦੇ ਵੀ ਇਹ ਝੂਠੇ ਪਰਚੇ ਕਰਾਉਂਦਾ ਹੈ। ਤੇ ਮੈਂ ਅੱਜ ਉਸੇ bhagwant mann ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਹ ਤਾਂ ਚੱਲ ਬੰਦਿਆਂ ਤੇ ਕਰਾਉਂਦੇ ਸੀ, ਤੁਸੀਂ ਅੱਜ ਜਨਾਨੀਆਂ ਤੇ ਵੀ ਕਰਾਉਣ ਲੱਗ ਗਏ। ਤੁਸੀਂ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਵੀ ਨਹੀਂ ਬਖਸ਼ੀਆਂ, ਤੁਸੀਂ ਉਹ ਨਹੀਂ ਬਖਸ਼ੇ ਜਿਹੜੇ ਸਕੂਲ ਦੇ ਵਿੱਚ ਹਾਜ਼ਰੀ ਲਾਈ ਹੋਈ ਹੈ ਸਰਕਾਰੀ ਟੀਚਰ ਨੇ। ਭਾਨੇ ਦੀ ਭੈਣ ਸਰਕਾਰੀ ਟੀਚਰ ਹੈ ਤੇ ਉਹ ਸਕੂਲ ਦੇ ਵਿੱਚ ਹਾਜ਼ਰ ਹੈ, ਤੇ ਪਰਚਾ ਦੱਸੋ ਕਿਹੜੇ ਆਧਾਰ ਤੇ ਹੁੰਦਾ ਬਾਈ? ਆ ਮੁੰਡੇ ਜਸਵੀਰ ਇੰਜੀਨੀਅਰ, ਇਹਨਾਂ ਦੀ ਸਾਰੀ ਟੀਮ ਬਾਲੀਆਂ ਥਾਣੇ 'ਚ ਹੁੰਦੀ ਹੈ, ਫਿਰ ਪਰਚਾ ਦੱਸੋ ਕਿਵੇਂ ਹੋ ਗਿਆ? ਤੇ ਹੁਣ ਕੀ ਕਰੀ ਜਾਂਦੇ ਆ? ਕਹਿੰਦੇ ਅਣਪਛਾਤੇ ਸੀ, ਸਾਨੂੰ ਪਤਾ ਨਹੀਂ ਲੱਗਾ ਕਿਹਦੇ ਕਿਹਦੇ ਨਾਂ ਪਾਉਣੇ, ਕੀ ਪਾਉਣੇ। ਪਹਿਲਾਂ ਹੀ ਬਾਈ ਅਣਪਛਾਤਿਆਂ 'ਚ ਪਾ ਦਿੰਦੇ ਵੀ ਉੱਥੇ 200 ਬੰਦਾ ਸੀ, ਅਣਪਛਾਤਾ ਸੀ, ਇਨਕੁਆਇਰੀ ਕਰਾਂਗੇ, ਜਿਹੜੇ ਜਿਹੜੇ ਨਾਂ ਆਈ ਗਏ ਅਸੀਂ ਪਾਈ ਚੱਲਾਂਗੇ। ਤੁਸੀਂ ਪਹਿਲਾਂ ਹੀ ਬਾਈ ਨੇਮ ਕੱਟਦੇ ਬਾਈ ਯਾਰ। ਇਹ ਸਾਰੀ ਪਲੈਨਿੰਗ ਹੈ, ਪਲੈਨਿੰਗ ਤਹਿਤ ਹੋ ਰਿਹਾ। ਨੌਜਵਾਨਾਂ ਦੇ ਮਨਾਂ ਦੇ ਵਿੱਚ ਡਰ ਪਾਇਆ ਜਾ ਰਿਹਾ ਹੈ ਕਿ ਨੌਜਵਾਨ ਜਿਹੜੇ ਤੁਰ ਰਹੇ ਨੇ ਨਾ ਪੰਜਾਬ ਨੂੰ ਬਚਾਉਣ ਲਈ, ਬੋਲ ਰਹੇ ਨੇ, ਉਹਨਾਂ ਦੇ ਮਨ 'ਚ ਡਰ ਪੈਦਾ ਹੋ ਜੇ ਤੇ ਉਹ ਘਰੇ ਬਹਿ ਜਾਣ ਤੇ ਪੰਜਾਬ ਨੂੰ ਲੁੱਟ ਕੇ ਇਹ ਦਿੱਲੀ ਨੂੰ ਦੇ ਦੇਣ, ਜਿਹੜੀ ਇਹ ਸਰਕਾਰ ਹੈ। ਕਿਉਂਕਿ ਕੇਜਰੀਵਾਲ ਦੀ ਜਿਹੜੀ ਨੀਤੀ ਹੈ ਨਾ ਬਾਈ, ਉਹ ਪੰਜਾਬ ਦੇ ਲਈ ਬਹੁਤ ਭੈੜੀ ਹੈ। ਪੰਜਾਬ 'ਚੋਂ ਸਾਰਾ ਕੁਝ ਲੁੱਟ ਕੇ ਉਹ ਪੂਰੀ ਦੁਨੀਆ ਤੇ ਰਾਜ ਕਰਨਾ ਚਾਹੁੰਦਾ ਹੈ। ਉਹ ਚਾਹੁੰਦਾ ਵੀ ਮੈਂ ਪ੍ਰਧਾਨ ਮੰਤਰੀ ਬਣਾ। ਉਹਨੂੰ ਪੰਜਾਬ ਦੇ ਜਜ਼ਬਾਤਾਂ ਨਾਲ ਕੋਈ ਲੈਣ ਦੇਣ ਨਹੀਂ। ਪੰਜਾਬ ਦੀ ਨੌਜਵਾਨੀ ਪਵੇ ਢੱਠੇ ਖੂਹ 'ਚ, ਉਹਨੂੰ ਕੋਈ ਚੱਕਰ ਨਹੀਂ। ਉਹਨੂੰ ਪੰਜਾਬ ਦੇ ਵਿੱਚੋਂ ਬਸ ਪੈਸਾ ਚਾਹੀਦਾ, ਕਮਾਈ ਚਾਹੀਦੀ ਆ। ਉਹ ਭਗਵੰਤ ਦੇ ਥਰੂ ਲੁੱਟੀ ਜਾਂਦਾ ਹੈ। ਇਹ ਪਤਾ ਨਹੀਂ ਕਿੱਥੇ ਸੁੱਤੇ ਪਏ ਨੇ, ਕਿਉਂ ਨਹੀਂ ਜਾਗ ਆਉਂਦੀ ਕਿ ਉਹ ਕਮਲਿਆ ਤੇਰਾ ਪੰਜਾਬ ਜਿਹਨੇ ਤੈਨੂੰ ਦੋ ਵਾਰੀ ਐਮਪੀ ਬਣਾਤਾ, ਤੈਨੂੰ ਅੱਜ ਮੁੱਖ ਮੰਤਰੀ ਬਣਾਤਾ, 92 ਐਮਐਲਏ ਬਣਾਤੇ, ਇਤਿਹਾਸ ਰਚਤਾ ਪੂਰੇ ਪੰਜਾਬ ਨੇ। ਅੱਜ ਉਸੇ ਪੰਜਾਬ ਦੀ ਪਿੱਠ 'ਚ ਛੁਰਾ ਮਾਰ ਰਹੇ ਹਾਂ ਯਾਰ। ਕੁਝ ਤਾਂ ਸੋਚ, ਅਕਲ ਨੂੰ ਹੱਥ ਮਾਰ। ਤੈਨੂੰ ਕਿੰਨਾ ਪਿਆਰ ਦਿੱਤਾ ਇਹਨਾਂ ਲੋਕਾਂ ਨੇ। ਇਹੀ ਉਹੀ ਭਾਨਾ ਹੈ ਜਿਹਨੂੰ ਤੂੰ ਕਹਿੰਦਾ ਸੀ ਮੇਰੇ ਹੱਕ 'ਚ ਬੋਲ, ਤੂੰ ਬਹੁਤ ਚੰਗਾ ਬੋਲਦਾ, ਤੈਨੂੰ ਅਸੀਂ ਟਿਕਟ ਦੇ ਦਿੰਦੇ ਹਾਂ। ਅੱਜ ਉਹੀ ਭਾਨਾ ਕਿਉਂ ਬੁਰਾ ਲੱਗਣ ਲੱਗ ਗਿਆ ਜਿਹੜਾ ਤੂੰ ਬਰਫ਼ ਦੀਆਂ ਸਿੱਲੀਆਂ ਤੇ ਲਟਾ ਰਿਹਾ, ਜਿਹੜੇ ਤੇ ਤੂੰ ਤਸ਼ੱਦਦ ਕਰਾ ਰਿਹਾ, ਵੀਡੀਓ ਕਾਲ ਤੇ ਦੇਖ ਰਿਹਾ, ਉਹੀ ਭਾਨਾ। ਯਾਰ ਥੋੜਾ ਮੋਟਾ ਤਾਂ ਅਹਿਸਾਨ ਹੁੰਦਾ ਨਾ ਬੰਦੇ ਦਾ ਵੀ ਇਹ ਸਾਡੇ ਪੁਰਾਣੇ ਸਾਥੀ ਰਹੇ ਨੇ। ਅੱਜ ਮਜੀਠੀਏ ਨੇ ਕੀ ਕਿਹਾ? ਕਹਿੰਦਾ ਇਹਨਾਂ ਪੂਰੇ ਨੌਜਵਾਨਾਂ ਨੇ ਸਾਰਿਆਂ ਨੇ ਭਗਵੰਤ ਦਾ ਸਾਥ ਦਿੱਤਾ ਬਦਲਾਅ ਲਿਆਉਣ ਦੇ ਚੱਕਰ 'ਚ। ਅੱਜ ਬਦਲਾਅ ਹੀ ਸਾਡੇ ਤੇ ਭਾਰੀ ਪੈ ਰਿਹਾ। ਸਾਡੇ ਭਾਅ ਦਾ ਤਾਂ ਇਹ ਕਾਹਦਾ ਬਦਲਾਅ ਹੈ ਬਾਈ? ਸਾਡੇ ਭਾਅ ਤਾਂ ਬਦਲਾਖੋਰੀ ਹੈ। ਅਸੀਂ ਇਹ ਰੜਕਣ ਲੱਗ ਗਏ ਯਾਰ, ਅਕਾਲੀ ਕਾਂਗਰਸੀ ਸਾਰੇ ਗਏ। ਇਹਦਾ ਮਤਲਬ ਜੇ ਉਹ ਬੋਲਦੇ ਨਹੀਂ, ਉਹਨਾਂ ਦੇ ਤੂੰ ਪਰਚੇ ਵੀ ਨਹੀਂ ਦੇਣੇ, ਉਹਨਾਂ ਦੀਆਂ ਇਨਕੁਆਇਰੀਆਂ ਵੀ ਨਹੀਂ ਖੋਲਣੀਆਂ, ਰਾਜੇ ਵੜਿੰਗ ਵਰਗਿਆਂ ਨੂੰ ਫੜ ਕੇ ਸਿੱਟਣਾ ਜੇਲ੍ਹ 'ਚ ਬਾਈ। ਆ ਮਜੀਠੀਏ ਵਰਗਿਆਂ ਨੂੰ, ਸੁਖਬੀਰ ਬਾਦਲ ਵਰਗਿਆਂ ਨੂੰ, ਜਿਹੜਾ ਤੂੰ ਕਹਿੰਦਾ ਸੀ ਸਾਡੀ ਸਰਕਾਰ ਆਉਣ ਦੇ ਅਸੀਂ ਹਫ਼ਤੇ 'ਚ ਅੰਦਰ ਕਰ ਦਾਂਗੇ, ਕਿੱਧਰ ਗਏ ਤੇਰੇ ਵਾਅਦੇ? ਕਿੱਧਰ ਗਏ ਤੇਰੇ ਉਹ ਬੋਲ? ਕਿੱਧਰ ਗਿਆ ਤੇਰਾ ਇਨਕਲਾਬ? ਝੂਠੀਆਂ ਗੱਲਾਂ ਕਰ ਕਰਕੇ ਤੂੰ ਇੱਥੇ ਤੱਕ ਆ ਗਿਆ। ਅੱਜ ਵੀ ਗੱਪ ਮਾਰੀ ਜਾਂਦਾ। ਅੱਜ ਭਾਨੇ ਵਰਗੇ ਅੰਦਰ ਹੈ, 18 ਬੰਦਿਆਂ ਤੇ ਇੱਥੇ ਪਰਚਾ, 150 ਬੰਦਾ ਅਣਪਛਾਤਾ, ਤੇ ਇੱਕ ਪਾਸੇ ਕਹੀ ਜਾਂਦਾ ਜੇਲ੍ਹਾਂ ਭਰੀਆਂ ਪਈਆਂ ਨੇ, ਅਸੀਂ ਕਿੱਥੇ ਰੱਖਾਂਗੇ। ਇੱਕ ਪਾਸੇ ਤੂੰ 180 ਬੰਦਿਆਂ ਦੇ ਪਰਚਾ ਦੇਈ ਜਾਂਦਾ ਬਈ ਯਾਰ। ਫਿਰ ਇਹਦਾ ਮਤਲਬ ਪਹਿਲਾਂ ਵਾਲੇ ਜਿਹੜੀਆਂ ਜੇਲ੍ਹਾਂ ਭਰੀਆਂ ਪਈਆਂ ਨੇ ਉਹਨਾਂ ਨੂੰ ਛੱਡ ਕੇ ਫਿਰ ਇਹਨਾਂ ਨੂੰ ਉੱਥੇ ਰੱਖਣਾ। ਇਸ ਕਰਕੇ ਇਹ ਸਰਾਸਰ ਜਿਹੜੀ ਰਾਜਨੀਤੀ ਹੋ ਰਹੀ ਹੈ, ਇਹ ਪੰਜਾਬ ਨੂੰ ਗਲਤ ਰਾਹ ਵੱਲ ਤੋਰਿਆ ਜਾ ਰਿਹਾ। ਅਸੀਂ ਨਹੀਂ ਚਾਹੁੰਦੇ ਸਾਡੇ ਹਾਲਾਤ ਪਹਿਲਾਂ ਵਾਲੇ ਬਣਨ। ਪੰਜਾਬ ਮਸਾਂ ਬਈ ਪੈਰਾਂ ਤੇ ਖੜਾ ਹੋਇਆ, ਮਸਾਂ ਖੜਾ ਹੋਇਆ ਪੈਰਾਂ ਤੇ। ਅੱਜ ਜੇ ਤੁਸੀਂ ਉਸੇ ਅੱਗ ਦੇ ਵਿੱਚ ਝੋਕਣਾ ਚਾਹੁੰਦੇ ਹੋ ਜਿਹੜੀ 91 92 ਚ, ਜਿਹੜੀ 84 ਚ ਲੱਗੀ, ਤੇ ਫਿਰ ਇਹਦਾ ਨੁਕਸਾਨ ਬਹੁਤ ਹੋਣਾ ਬਾਈ। ਕਿਉਂ ਮਾਵਾਂ ਦੇ ਪੁੱਤ ਮਾਰਦੇ ਹੋ? ਕਿਉਂ ਭੈਣਾਂ ਤੋਂ ਭਾਈ ਦੂਰ ਕਰਦੇ ਹੋ? ਕਿਉਂ ਸਾਡੀਆਂ ਧੀਆਂ ਤੇ ਪਰਚੇ ਦਿੰਦੇ ਹੋ? ਇਹਦਾ ਜਿਹੜਾ ਨੁਕਸਾਨ ਆ, ਮੈਂ ਕਹਿੰਦਾ ਭਗਵੰਤ ਸਿਆਂ ਤੈਨੂੰ ਬਾਹਲਾ ਵੱਡਾ ਹੋਣਾ। ਮੈਂ ਤਾਂ ਇਹ ਸੋਚ ਰਿਹਾ ਵੀ ਇਹ ਬੰਦੇ ਨੂੰ ਯਾਰ ਕੋਈ ਜਾ ਕੇ ਅਕਲ ਨਹੀਂ ਦਿੰਦਾ, ਕੋਈ ਦੱਸਦੀ ਨਹੀਂ ਵੀ ਯਾਰ ਤੇਰੀ ਇੰਨੀ ਖੇਹ ਪੱਟੀ ਜਾ ਰਹੀ ਹੈ, ਤੈਨੂੰ ਇੰਨੀਆਂ ਲਾਹਨਤਾਂ ਪੈ ਰਹੀਆਂ ਨੇ, ਵੀ ਤੂੰ ਕਿੱਧਰ ਨੂੰ ਤੋਰ ਰਿਹਾ ਪੰਜਾਬ ਨੂੰ। ਬਾਈ ਜੀ, ਅਸੀਂ ਜਿਹੜੇ ਟਰੈਕਟਰ ਹੁੰਦੇ ਸੀ ਨਾ 84 ਵੇਲੇ, ਮੋਡੀਫਾਈ ਕਰੇ ਹੋਏ, ਸਾਰੇ ਜਿਵੇਂ ਬੁਲਟ ਪ੍ਰੂਫ ਕਰੇ ਹੋਏ, ਉਹ ਟਰੈਕਟਰ ਅੱਜ ਸੜਕਾਂ ਤੇ ਦਿਖਦੇ ਆ ਪੰਜਾਬ 'ਚ। ਕਿਉਂ ਦਿਖਦੇ ਆ? ਕਿਉਂਕਿ ਇਹ ਝੂਠੇ ਮੁਕਾਬਲੇ ਬਣਾਉਣਾ ਚਾਹੁੰਦੇ ਆ, ਮਾਰਨਾ ਚਾਹੁੰਦੇ ਆ ਪੰਜਾਬ ਦੀ ਨੌਜਵਾਨੀ ਨੂੰ। ਇਹ ਹੁਣ ਕਿਹੜੇ ਸਾਰਿਆਂ ਤੇ ਚੱਲ ਰਿਹਾ, ਕਿੱਥੋਂ ਚੱਲ ਰਿਹਾ bhagwant mann, ਇਹ ਕਲੀਅਰ ਕਰੇ, ਬੋਲੇ ਤਾਂ ਸਹੀ ਯਾਰ ਵੀ ਮੈਨੂੰ ਤਾਂ ਦਿੱਲੀ ਨੇ ਦੱਬ ਲਿਆ। ਜੇ ਅੱਜ ਵੀ bhagwant mann ਦਿੱਲੀ ਦਾ ਖਹਿੜਾ ਛੱਡ ਕੇ ਪੰਜਾਬ ਦੇ ਲੋਕਾਂ 'ਚ ਖੜਦਾ, ਮੈਂ ਕਹਿੰਦਾ 92 ਕੀ 117 17 ਦੇ 17 ਚ ਪੰਜਾਬ ਮਾਫ ਕਰਨਾ ਜਾਣਦਾ। ਇਹ ਕੌਮ ਹੈ ਜਿਹੜੀ ਇਹ ਮਾਫੀ ਦੇ ਦਿੰਦੀ ਹੈ। ਖੜ ਕਹਿ ਆ ਕੇ ਵੀ ਬਾਈ ਮੈਨੂੰ ਤਾਂ ਦਿੱਲੀ ਨੇ ਦੱਬਿਆ ਹੋਇਆ ਸੀ, ਮੈਂ ਤੁਹਾਡੇ ਤੇ ਤਾਂ ਜ਼ੁਲਮ ਕਰ ਰਿਹਾ ਸੀ। ਦੀਪ ਬਾਈ ਦੀ ਗੱਲ ਸਹੀ ਹੈ। ਦੀਪ ਬਾਈ ਅੱਜ ਤੋਂ 2.5 ਸਾਲ ਪਹਿਲਾਂ ਕਹਿ ਗਿਆ ਸੀ ਜਾਂਦਾ ਜਾਂਦਾ, ਉਹਦੇ ਬੋਲ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਗੂੰਜਦੇ ਆ ਕਿ ਯਾਰ ਦਿੱਲੀ ਜ਼ੁਲਮ ਕਰੂ, ਕਰਾਊ ਸਾਡੇ ਆਪਦੇ ਥਰੂ। ਉਹੀ ਦਿੱਲੀ ਹੈ ਅੱਜ ਕੇਜਰੀਵਾਲ ਹੋਰੀ, ਉਹੀ ਮੋਦੀ ਹੋਰੀ ਨੇ ਕਰਾ ਜ਼ੁਲਮ ਕਿਹਦੇ ਥਰੂ ਰਹੇ ਨੇ? bhagwant mann ਥਰੂ। bhagwant mann ਉਹੀ ਹੈ ਜਿਹੜਾ ਕਹਿੰਦਾ ਸੀ ਯਾਰ ਮੈਂ ਤਾਂ ਕੌਮ ਨੂੰ ਵੀ ਉੱਪਰ ਲੈ ਜੂੰ, ਮੈਂ ਤਾਂ ਪੰਜਾਬ ਨੂੰ ਵੀ ਉੱਪਰ ਲੈ ਜੂੰ, ਆਪਾਂ ਬੰਦੀ ਸਿੰਘਾਂ ਦੀ ਗੱਲ ਵੀ ਕਰਾਂਗੇ। ਕਿਹੜੇ ਬੰਦੀ ਸਿੰਘਾਂ ਦੀ ਇਹਨੇ ਗੱਲ ਕੀਤੀ ਹੈ? ਉਹਨਾਂ ਹੋਰ ਨਵਿਆਂ ਨੂੰ ਬੰਦੀ ਬਣਾਉਣ ਲੱਗ ਗਿਆ। ਇਸ ਕਰਕੇ ਬਾਈ ਸਰਾਸਰ ਜਿਹੜੇ ਇਹ ਝੂਠੇ ਪਰਚੇ ਨੇ, ਇਹ ਪੰਜਾਬ ਨੂੰ ਗਲਤ ਰਾਹਾਂ ਤੇ ਤੋਰਨ ਲਈ, ਪੁੱਤਾਂ ਨੂੰ ਮਾਰਨ ਦੇ ਲਈ, ਪੁੱਤਾਂ ਦੇ ਮਨਾਂ 'ਚ ਡਰ ਪਾਉਣ ਦੇ ਲਈ ਕੀਤੇ ਜਾ ਰਹੇ ਨੇ। ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਪਰ bhagwant mann ਨੂੰ ਇੱਕ ਗੱਲ ਇਹ ਵੀ ਕਹਿ ਦਈਏ ਕਿ ਅਸੀਂ ਇਹਨਾਂ ਪਰਚਿਆਂ ਤੋਂ ਡਰਨ ਵਾਲੇ ਨਹੀਂ। ਘਰ ਜਿੰਨੇ ਪਰਚੇ ਕਰਨੇ ਆ, ਪਰਚੇ ਮਰਦਾਂ ਦੇ ਹੁੰਦੇ ਆ, ਜੇਲ੍ਹਾਂ 'ਚ ਮਰਦੇ ਹੀ ਜਾਂਦੇ ਆ, ਪਰ ਜੇ ਮਰਦਾਂ ਦੀ ਲੜਾਈ ਲੜਨੀ ਹੈ ਤਾਂ ਮਰਦਾਂ ਨਾਲ ਲੜ, ਪੰਜਾਬ ਦੀਆਂ ਧੀਆਂ ਤੇ ਪਰਚੇ ਨਾ ਦੇ। ਲੜ, ਅਸੀਂ ਲੜਾਂਗੇ, ਝੱਲਾਂਗੇ, ਜਿੱਥੇ ਤੱਕ ਲੈ ਕੇ ਜਾਣਾ ਤੂੰ ਲੈ ਜਾ, ਕੋਈ ਚੱਕਰ ਨਹੀਂ, ਕਿਉਂਕਿ ਸਾਡਾ ਇਤਿਹਾਸ ਹੀ ਇਹ ਰਿਹਾ ਬਾਈ। ਅਸੀਂ ਆਪਣੇ ਇਤਿਹਾਸ ਤੋਂ ਨਹੀਂ ਭੱਜ ਸਕਦੇ। ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਵਾਰ ਗਿਆ ਸੀ ਤੇ ਉਹੀ ਖੂਨ ਸਾਡੀਆਂ ਰਗਾਂ 'ਚ ਹੈ ਬਾਈ, ਤੇ ਫਿਰ ਅਸੀਂ ਕਿਵੇਂ ਭਗੌੜੇ ਹੋ ਜਾਂਗੇ ਇਹਨਾਂ ਚੀਜ਼ਾਂ ਤੋਂ? ਪੰਜਾਬ ਲਈ ਖੜੇ ਹਾਂ, ਪੰਜਾਬ ਲਈ ਲੜਦੇ ਰਹਾਂਗੇ, ਅੜਦੇ ਰਹਾਂਗੇ, ਨਾ ਪਹਿਲਾਂ ਝੁਕਿਆ ਤੇ ਨਾ ਅੱਗੇ ਝੁਕਣਾ। ਸੋ ਦੇਖਦੇ ਹਾਂ, ਅੱਜ 10 ਤਰੀਕ ਹੈ ਨਾ, ਅੱਜ 10 ਤਰੀਕ ਦੇ ਜਿਹੜੇ ਜਿਵੇਂ ਪ੍ਰਸ਼ਾਸਨ ਨੇ ਸਾਨੂੰ ਲਿਖਤੀ ਦਿੱਤਾ ਸੀ, ਪ੍ਰਸ਼ਾਸਨ ਦੇ ਉੱਚ ਅਧਿਕਾਰੀ ਕਹਿ ਕੇ ਗਏ ਸੀ ਵੀਡੀਓ ਤੇ, ਤੇ ਉਹ ਅੱਜ ਦਿਨ ਆ ਗਿਆ ਤੇ ਸਾਡੀ ਤਿਆਰੀ ਹੈ। ਦੇਖਦੇ ਹਾਂ ਉਹ ਆਪਦੀ ਜ਼ੁਬਾਨ ਤੇ ਪ੍ਰਸ਼ਾਸਨ ਖੜਦਾ ਜਾਂ ਸਰਕਾਰ ਖੜਦੀ ਹੈ। ਜੇਕਰ ਅੱਜ ਪ੍ਰਸ਼ਾਸਨ ਇੱਥੋਂ ਘੁੰਮਦਾ, ਭਾਨੇ ਨੂੰ ਨਹੀਂ ਛੱਡਦਾ, ਤਾਂ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਅੱਗੇ ਤੋਂ ਤੁਹਾਡੇ ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਕਿਉਂਕਿ ਧਰਨੇ ਪੰਜਾਬ ਦੇ ਵਿੱਚ ਲੱਗਦੇ ਰਹਿਣੇ ਆ। ਤੁਸੀਂ ਕਿਹੜੇ ਮੂੰਹ ਨਾਲ ਠਾਇਆ ਕਰੋਗੇ ਲੋਕਾਂ ਨੂੰ? ਵਿਸ਼ਵਾਸ ਤਾਂ ਇੱਕ ਹੁੰਦਾ ਨਾ ਬਾਈ, ਅਸੀਂ ਉਹ ਵਿਸ਼ਵਾਸ ਕਰਕੇ ਉੱਥੋਂ ਉੱਠੇ ਸੀ, 6 ਦਿਨਾਂ ਦਾ ਟਾਈਮ ਦਿੱਤਾ ਸੀ, ਅੱਜ 6ਵਾਂ ਦਿਨ ਹੈ। ਤੇ ਮੈਂ ਚਾਹੁੰਦਾ ਕਿ ਇਹ ਜਿਹੜਾ ਸੁਨੇਹਾ ਹੈ ਚੰਗਾ ਜਾਵੇ, ਪੰਜਾਬ ਵੀ ਬਚ ਰਹੇ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹ ਤੇ ਵੀ ਯਕੀਨ ਪੰਜਾਬ ਦੇ ਲੋਕ ਬਣਾਈ ਰੱਖਣ, ਜੋ ਯਕੀਨ ਅਸੀਂ ਕਰਕੇ ਉੱਠੇ ਸੀ ਵੀ bhana sidhu 6ਵੇਂ ਦਿਨ ਅਸੀਂ ਛੱਡ ਦਾਂਗੇ। ਅਸੀਂ ਬਾਈ ਆਪਦੀਆਂ ਤਿਆਰੀਆਂ ਕਰ ਰਹੇ ਹਾਂਗੇ, ਭਾਨੇ ਦੇ ਘਰੇ ਖੜੇ ਹਾਂ ਤੇ ਲੈਣ ਭਾਨੇ ਨੂੰ ਜਾਵਾਂਗੇ, ਫਿਰ ਦੇਖਦੇ ਹਾਂ ਅੱਗੇ ਕੀ ਹੁੰਦਾ। ਪ੍ਰਸ਼ਾਸਨ ਆਪਦੀ ਜ਼ੁਬਾਨ ਤੇ ਖੜਦਾ, ਕਿਉਂਕਿ ਜ਼ੁਬਾਨ ਬਹੁਤ ਵੱਡੀ ਗੱਲ ਹੁੰਦੀ ਹੈ, ਜ਼ੁਬਾਨਾਂ ਪਿੱਛੇ ਕਤਲ ਹੋ ਜਾਂਦੇ ਆ ਬਾਈ। ਜਿਹੜਾ ਬੰਦਾ ਜ਼ੁਬਾਨ ਕਰਕੇ ਮੁੱਕਰ ਜਾਂਦਾ ਉਹ ਕਿਸੇ ਐਂ ਲਾ ਲਓ ਵੀ ਕਿਸੇ ਵੀ ਕੰਮ ਦਾ ਨਹੀਂ। ਮੈਂ ਨਹੀਂ ਚਾਹੁੰਦਾ ਕਿ ਸਾਡੇ ਉੱਚ ਅਧਿਕਾਰੀ ਨੇ ਪੰਜਾਬ ਨੂੰ ਸੰਭਾਲ ਰਹੇ ਨੇ ਉਹ ਜ਼ੁਬਾਨ ਤੋਂ ਭੱਜਣ, ਉਹਨਾਂ ਦੀ ਜ਼ੁਬਾਨ ਵੀ ਕਾਇਮ ਰਹੇ। ਅਸੀਂ ਆਪਦੇ ਮਤਲਬ ਜਿਹੜੇ ਅਸੀਂ ਬੋਲ ਦਿੱਤੇ ਹੋਏ ਪ੍ਰਸ਼ਾਸਨ ਨੂੰ, ਅਸੀਂ ਵੀ ਕਾਇਮ ਆ, ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਕੋਈ ਕੁਛ ਵੀ ਨਹੀਂ ਗਲਤ ਕਰਦੇ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਭਾਨੇ ਨੂੰ ਲੈ ਕੇ ਆਵਾਂਗੇ। ਅਸੀਂ ਆਸ ਕਰਦੇ ਹਾਂ ਕਿ ਅੱਜ ਭਾਨਾ ਜੇਲ੍ਹ ਚੋਂ ਬਾਹਰ ਹੋਊਗਾ ਤੇ ਆਪਣੇ ਪਰਿਵਾਰ ਦੇ ਵਿੱਚ ਹੋਊਗਾ।
ਇੱਕ ਗੱਲ ਇਹ ਵੀ ਕਹੀ ਜਾ ਰਹੀ ਹੈ ਕਿ ਮੁੱਖ ਮੰਤਰੀ bhagwant mann ਸਾਹਿਬ ਦੇ ਵੱਲੋਂ ਜੋ ਕੁੜੀਆਂ ਤੇ ਪਰਚਾ ਦਰਜ ਕੀਤਾ ਗਿਆ, ਇਸ ਦਾ ਇਤਰਾਜ਼ ਹੈ ਜਿਹੜਾ ਜਤਾਇਆ ਗਿਆ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਦੀ ਤਾੜਨਾ ਜਿਹੜੀ ਪੁਲਿਸ ਨੂੰ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਬਾਅਦ ਦੇ ਵਿੱਚ ਤਾੜਨਾ ਦਾ ਕੀ ਹੈ ਬਾਈ ਯਾਰ, ਜਿਹੜਾ ਬੰਦਾ ਸੋਚ ਹੀ ਨਹੀਂ ਸਕਦਾ। ਐਂ ਤਾਂ ਫਿਰ ਕੱਲ ਨੂੰ ਚੱਕ ਕੇ ਪਰਚੇ ਦੇ ਦਿਆ ਕਰੋ, ਬਾਅਦ ਦੇ ਵਿੱਚ ਤੁਸੀਂ ਤਾੜੀ ਜਾਇਆ ਕਰੋ ਯਾਰ, ਇਹ ਤਾਂ ਕੋਈ ਗੱਲ ਨਹੀਂ ਨਾ ਬਣੀ। ਇਹ ਤਾਂ ਯਾਰ ਐਂ ਲਾ ਲਓ ਵੀ ਜਮੀ ਮਾੜੀ ਸੋਚ ਵਾਲਾ ਬੰਦਾ ਕਰ ਸਕਦਾ। ਪਹਿਲਾਂ ਤੁਸੀਂ ਇਹ ਤਾਂ ਸੋਚ ਲਓ ਵੀ ਬੰਦੇ ਕਿੱਥੇ ਨੇ, ਉਹਨਾਂ ਦੀ ਪੈਰਵਾਈ ਤਾਂ ਕਰ ਲਓ, ਉਹਨਾਂ ਨੂੰ ਪੁੱਛ ਲਓ ਵੀ ਯਾਰ ਕਿੱਥੇ ਗਏ ਨੇ, ਕਿਹੜਾ ਬੰਦਾ ਧਰਨੇ 'ਚ ਗਿਆ, ਕਿਹੜਾ ਨਹੀਂ, ਕਿੰਨੇ ਬੰਦੇ ਲੋਕ ਗਏ ਆ, ਤੁਸੀਂ ਕਰ ਦਿਓ ਪਰਚੇ। ਪਰਚਿਆਂ ਤੋਂ ਅਸੀਂ ਡਰਦੇ ਨਹੀਂ, ਪਰਚਿਆਂ ਦੀ ਕੋਈ ਗੱਲ ਨਹੀਂ, ਪਰ ਮਰਦਾਂ ਵਾਲੀ ਲੜਾਈ ਛੱਡ ਕੇ ਜਨਾਨੀਆਂ ਵਾਲੀ ਲੜਾਈ ਦੇ ਵਿੱਚ ਪੈਣਾ, ਉਹ ਫਿਰ ਮਰਦਾਂ ਦਾ ਕੰਮ ਨਹੀਂ ਹੁੰਦਾ ਬਾਈ, ਉਹ ਜਨਾਨੀਆਂ ਦਾ ਕੰਮ ਹੁੰਦਾ। ਇਸ ਕਰਕੇ ਉਹ ਧੀਆਂ ਪੰਜਾਬ ਦੀਆਂ, ਉਹ ਧੀ ਜਿਹੜੀ ਸਰਕਾਰੀ ਨੌਕਰੀ ਤੇ ਹੋਵੇ ਤੇ ਤੁਹਾਡੀ ਸਰਕਾਰ ਦਾ ਸਰਕਾਰੀ ਸਕੂਲ ਦੇ ਵਿੱਚ ਹੈਡਮਾਸਟਰ ਹੋਵੇ ਤੇ ਤੁਸੀਂ ਉੱਥੇ ਵੀ ਨਹੀਂ ਚੈੱਕ ਕਰ ਪਾਏ ਵੀ ਉਹ ਧੀ ਸਕੂਲ 'ਚ ਗਈ ਹੈ ਕਿ ਨਹੀਂ ਗਈ, ਕਿ ਨਾ ਧਰਨੇ 'ਚ ਗਈ ਹੈ। ਜੇ ਉੱਥੇ ਨਹੀਂ ਤੁਸੀਂ ਚੈੱਕ ਕਰ ਪਾਏ, ਫਿਰ ਬਾਕੀ ਲੋਕਾਂ ਨੂੰ ਕਿਵੇਂ ਲੱਭੋਗੇ? ਜਦੋਂ ਤੁਸੀਂ ਆਪਦੇ ਸਰਕਾਰੀ ਅਹੁਦੇ ਵਾਲੇ ਬੰਦੇ ਨੂੰ ਲੱਭ ਸਕੇ ਵੀ ਉਹ ਕਿੱਥੇ ਹੈ, ਤੇ ਫਿਰ ਤੇ ਇਹਦਾ ਮਤਲਬ ਪੰਜਾਬ ਰੱਬ ਆਸਰੇ ਚੱਲ ਰਿਹਾ ਬਾਈ। ਫਿਰ ਤਾਂ ਪ੍ਰਸ਼ਾਸਨ ਜਿਹੜਾ ਫੇਲ ਹੈ, ਫਿਰ ਤਾਂ ਜਿਹੜੇ ਲੋਕ ਨੇ ਇਹ ਤਾਂ ਰੱਬ ਆਸਰੇ ਨੇ, ਫਿਰ ਪ੍ਰਸ਼ਾਸਨ ਦੇ ਆਸਰੇ ਥੋੜੀ ਨੇ। ਜੇ ਇੱਕ ਸਰਕਾਰੀ ਅਹੁਦੇ ਤੇ ਲੱਗੇ ਹੋਏ ਬੰਦੇ ਨੂੰ ਇਹ ਲੱਭ ਨਹੀਂ ਸਕਦੇ ਵੀ ਉਹ ਕਿੱਥੇ ਹੈ, ਕਿਉਂਕਿ ਕਾਲ ਹੀ ਕਰਨੀ ਸੀ ਸਕੂਲ 'ਚ, ਹਾਜ਼ਰੀ ਦੇਖਣੀ ਸੀ, ਉੱਥੇ ਸੀਸੀਟੀਵੀ ਕੈਮਰੇ ਹੋਣੇ ਸਕੂਲ 'ਚ, ਉਹ ਦੇਖ ਲੈਂਦੇ ਵੀ ਉਹ ਸਾਡੀ ਧੀ ਉੱਥੇ ਗਈ ਹੈ ਕਿ ਨਹੀਂ ਗਈ, ਪਰਚਾ ਫੇਰ ਦੇ ਦਿੰਦੇ। ਪਰ ਇਹ ਕੀ ਹੋ ਰਿਹਾ ਨਾ ਬਾਈ, ਇਹ ਡਰਾਵਾ ਦਿੱਤਾ ਜਾ ਰਿਹਾ ਨੌਜਵਾਨਾਂ ਦੇ ਮਨਾਂ 'ਚ ਡਰ, ਘਰਾਂ ਜਿਹੜੀਆਂ ਸਾਡੀਆਂ ਮਾਵਾਂ ਨੇ ਉਹਨਾਂ ਦੇ ਮਨਾਂ 'ਚ ਡਰ ਪਾਏ ਜਾ ਰਹੇ ਨੇ ਵੀ ਉਹ ਮਾਵਾਂ ਡਰ ਜਾਣ, ਆਪਦੇ ਪੁੱਤਾਂ ਨੂੰ ਹੱਕਾਂ ਦੀ ਜਿਹੜੀ ਲੜਾਈ ਹੈ ਉਹ ਭੇਜਣ ਨਾ। ਪਹਿਲਾਂ ਵੀ ਇਹੀ ਹੋਇਆ ਆ, ਪਿੱਛੇ 6 ਮਹੀਨੇ, 6-7 ਮਹੀਨੇ ਹੋਏ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੇਲੇ ਵੀ ਇਹੀ ਕੁਝ ਹੋਇਆ, ਨੈੱਟ ਬੰਦ ਕਰ ਦਿੱਤੇ ਗਏ ਤੇ ਲੋਕਾਂ 'ਚ ਡਰ ਪਾ ਦਿੱਤਾ ਗਿਆ, ਡਿਬਰੂਗੜ੍ਹ ਸਿੱਟੇ ਸਾਡੇ ਸਿੰਘ, ਤਾਂ ਲੋਕ ਉਦੋਂ ਇਕੱਠੇ ਨਹੀਂ ਹੋ ਸਕੇ। ਤੇ ਮੈਂ ਅੱਜ ਭਾਨੇ ਲਈ ਇਕੱਠੇ ਹੋਇਆ, ਮੈਂ ਤਾਂ ਇਹ ਵੀ ਅਪੀਲ ਕਰਦਾ ਕਿ ਜਦੋਂ ਵੀ ਸਾਡੇ ਪੰਜਾਬ ਤੇ ਜ਼ੁਲਮ ਹੁੰਦਾ, ਜਿੱਥੇ ਲੜਾਈ ਹੱਕ ਸੱਚ ਦੀ ਹੁੰਦੀ ਹੈ, ਉਹ ਭਾਵੇਂ ਕਿਸੇ ਕਾਮਰੇਡ ਧਾਰਾ ਦੇ ਵਿਚਾਰ ਵਾਲਾ ਜਿਹੜਾ ਬੰਦਾ ਉਹ ਤੇ ਜ਼ੁਲਮ ਹੋਵੇ, ਭਾਵੇਂ ਸਿੱਖ ਤੇ ਹੋਵੇ, ਭਾਵੇਂ ਮੁਸਲਮਾਨ ਤੇ, ਭਾਵੇਂ ਹਿੰਦੂ ਤੇ, ਉਦੋਂ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ। ਉਦੋਂ ਨਹੀਂ ਸਾਨੂੰ ਦੇਖਣਾ ਚਾਹੀਦਾ ਕਿ ਯਾਰ ਇਹ ਫਲਾਣੇ ਧਰਮ ਦਾ, ਇਹ ਫਲਾਣੇ ਜਾਤ ਦਾ, ਇਹ ਕਾਮਰੇਡ ਹੈ, ਇਹ ਸਿੱਖ ਹੈ। ਜ਼ੁਲਮ ਦੀ ਲੜਾਈ ਦੇ ਖਿਲਾਫ ਖੜ ਜਾ ਕਰੋ, ਬਸ ਗੱਲ ਇਹ ਹੈ। ਜਿਹਤੇ ਵੀ ਜ਼ੁਲਮ ਹੁੰਦਾ, ਜ਼ੁਲਮ ਦੇ ਖਿਲਾਫ ਖੜ ਜਾ ਕਰੋ, ਕਿਸੇ ਮਰਜ਼ੀ ਤੇ ਹੋਵੇ। ਇਹ ਫਲਸਫਾ ਹੈ ਸਾਡੀ ਸਿੱਖੀ ਦਾ ਕਿ ਅਸੀਂ ਜ਼ੁਲਮ ਨਹੀਂ ਸਹਾਰ ਸਕਦੇ। ਜੇ ਆਪਾਂ ਜਾਤਾਂ ਪਾਤਾਂ 'ਚ ਵੰਡੇ ਗਏ, ਫਿਰ ਬਾਬੇ ਨਾਨਕ ਵਾਲਾ ਜਿਹੜਾ ਫਲਸਫਾ ਉਹ ਕਿੱਧਰ ਗਿਆ? ਫਿਰ ਤਾਂ ਅਸੀਂ ਬਾਬੇ ਨਾਨਕ ਤੋਂ ਉੱਚੇ ਹੋਣ ਲੱਗ ਗਏ ਨਾ, ਇਹਦਾ ਮਤਲਬ। ਇਸ ਕਰਕੇ ਅਸੀਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਪਾਰਟੀ ਵਾਂ ਤੋਂ ਉੱਪਰ ਉੱਠ ਕੇ ਜ਼ੁਲਮ ਦਾ ਮੁਕਾਬਲਾ ਕਰਿਆ ਕਰੋ ਤੇ ਜ਼ਬਰ ਦਾ ਮੁਕਾਬਲਾ ਭਗਤ ਸਿਆਂ ਸਬਰ ਨਾਲ ਕਰ ਰਹਾਂਗੇ ਤੇ ਪੰਜਾਬ ਜਿੱਤੂਗਾ, ਪੰਜਾਬ ਹਾਰੂਗਾ ਨਹੀਂ, ਇਹ ਸਾਡਾ ਵਾਅਦਾ ਬਾਈ।
ਰਾਜ ਸਿੰਘ ਜੀ, ਅੱਜ 10 ਤਰੀਕ, ਅੱਜ ਵਾਅਦੇ ਮੁਤਾਬਕ bhana sidhu ਨੂੰ ਛੱਡਿਆ ਜਾਣਾ ਹੈ। ਮੰਨ ਲਓ ਜੇ ਅੱਜ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਜਾਂਦਾ ਤਾਂ ਅੱਗੇ ਸੰਘਰਸ਼ ਦੀ ਕੀ ਰੂਪਰੇਖਾ ਹੋਊਗੀ ਤੇ ਅੱਗੇ ਕਿਸ ਤਰ੍ਹਾਂ ਦਾ ਸੰਘਰਸ਼ ਵਿੱਢਿਆ ਜਾਊ?
ਉਹ ਬਾਈ ਸਾਡੇ ਆਗੂ ਕਰਨਗੇ। ਦੇਖੋ ਮੈਂ ਆਪਣਾ ਆਗੂ ਬਾਈ ਲੱਖੇ ਸਿੰਘ ਸਿਧਾਣੇ ਨੂੰ ਗਿਣਦਾ, ਜਿਵੇਂ ਜਿਹੜਾ ਫੈਸਲਾ ਉਹ ਕਰੂਗਾ ਸਾਨੂੰ ਸਿਰ ਮੱਥੇ ਹੈ। ਇਹ ਨਹੀਂ ਮੈਂ ਕਹਿੰਦਾ ਵੀ ਯਾਰ ਮੈਨੂੰ ਤਾਂ ਪੁੱਛਿਆ ਨਹੀਂ ਗਿਆ, ਆਗੂ ਇੱਕੋ ਹੁੰਦਾ ਟੀਮ ਦਾ, ਜਿਹੜਾ ਬਾਈ ਲੱਖਾ ਫੈਸਲਾ ਕਰ ਦੂਗਾ ਸਾਡੇ ਸਿਰ ਮੱਥੇ ਹੈ। ਉਹ ਜਿੱਥੇ ਵੀ ਸਾਨੂੰ ਬਿਠਾ ਦੂ ਜਾਂ ਜਿੱਥੇ ਵੀ ਕਹਿ ਦੂਗਾ, ਜੇ ਉਹ ਕਹੂਗਾ ਵੀ ਆ ਧੁੱਪੇ ਬੈਠੇ ਰਹੋ, ਅਸੀਂ ਬਹਿ ਜਾਂਗੇ, ਕਿਉਂਕਿ ਉਹਦਾ ਫੈਸਲਾ ਯਾਰ, ਉਹ ਇੱਕ ਆਗੂ ਹੈ ਸਾਡਾ। ਹੁਣ ਜੇ ਅਸੀਂ ਇਹ ਸੋਚਣ ਲੱਗ ਜਾਂਗੇ ਯਾਰ ਵੀ ਮੈਨੂੰ ਤਾਂ ਲੱਖੇ ਨੇ ਪੁੱਛਿਆ ਨਹੀਂ, ਯਾਰ ਮੈਂ ਤਾਂ ਵਰਕਰ ਹਾਂ, ਲੱਖਾ ਇੱਕ ਸੂਝਵਾਨ ਬੰਦਾ ਹੈ, ਸੂਝਵਾਨੀ ਨਾਲ ਉਹ ਚੱਲ ਰਿਹਾ। ਜਾਂ ਸਾਡੇ ਜਥੇਬੰਦੀਆਂ ਦੇ ਆਗੂ ਨੇ ਜਿਹੜੀਆਂ ਉੱਥੇ ਜਥੇਬੰਦੀਆਂ ਸੀ, ਉਹਦੇ ਉਹਨਾਂ ਨੇ ਫੈਸਲਾ ਲਿਆ, ਅਸੀਂ ਸਿਰ ਮੱਥੇ ਮੰਨਿਆ ਵੀ 10 ਤਰੀਕ ਤਾਂ ਅੱਜ ਆ ਗਈ ਤੇ ਇਦੋਂ ਬਾਅਦ ਸੋਚਾਂਗੇ ਯਾਰ ਵੀ ਕੀ ਹੋਇਆ, ਕੀ ਗਲਤ ਹੋਇਆ, ਕੀ ਸਹੀ ਹੋਇਆ। 10 ਤਰੀਕ ਤੱਕ ਤਾਂ ਸਾਨੂੰ ਮਤਲਬ ਕਿਸੇ ਨੂੰ ਵੀ ਗਲਤ ਨਹੀਂ ਬੋਲਣਾ ਚਾਹੀਦਾ ਸੀ, ਕਿਸੇ ਨੂੰ ਵੀ ਇੱਕ ਦੂਜੇ ਨੂੰ ਨਿੰਦਣਾ ਨਹੀਂ ਚਾਹੀਦਾ ਸੀ। ਇਸ ਕਰਕੇ ਬਾਈ ਇਕੱਠੇ ਰਿਹਾ ਕਰੋ। ਜਦੋਂ ਸਰਕਾਰ ਜ਼ੁਲਮ ਕਰਦੀ ਹੈ ਉਦੋਂ ਨਾ ਵੱਖ-ਵੱਖ ਹੋਇਆ ਕਰੋ। ਸਾਡੀਆਂ ਪਹਿਲਾਂ ਪਹਿਲਾਂ ਇਤਿਹਾਸ ਪੜ੍ਹ ਲਓ, ਮਿਸਲਾਂ ਹੁੰਦੀਆਂ ਸੀ, ਉਹ ਮੌਕੇ ਤੇ ਇਕੱਠੀਆਂ ਹੋ ਜਾਂਦੀਆਂ ਸੀ ਬਾਈ, ਤੇ ਅੱਜ ਅਸੀਂ ਆਪਸ ਦੇ ਵਿੱਚ ਹੀ ਪਾਟ ਜਾਂਦੇ ਹਾਂ, ਇੱਕ ਦੂਜੇ ਦੀ ਨਿੰਦਿਆ ਸ਼ੁਰੂ ਕਰ ਦਿੰਦੇ ਹਾਂ, ਇੱਕ ਦੂਜੇ ਦੇ ਇਲਜ਼ਾਮਬਾਜ਼ੀ ਸ਼ੁਰੂ ਕਰ ਦਿੰਦੇ ਹਾਂ। ਸੋ ਉਹ ਨਾ ਮੇਰਾ ਵੀਰ ਆਪਾਂ ਕਰਿਆ ਕਰੀਏ, ਜਿਹੜਾ ਫੈਸਲਾ ਆਗੂਆਂ ਨੇ ਲੈ ਲਿਆ ਉਹ ਸਿਰ ਮੱਥੇ ਮੰਨਿਆ ਕਰੀਏ ਆਪਾਂ ਉਹਨਾਂ ਦੇ ਪਿੱਛੇ ਲੱਗ ਕੇ ਨਾ ਬਾਈ। ਜਦੋਂ ਤੱਕ ਉਹ ਫੈਸਲਾ ਲਾਗੂ ਨਹੀਂ ਹੁੰਦਾ ਉਦੋਂ ਤੱਕ ਤਾਂ ਆਪਾਂ ਵੇਟ ਕਰ ਲਿਆ ਕਰੀਏ ਨਾ, ਬਾਅਦ ਦੇ ਵਿੱਚ ਕਹਿ ਦੋ ਵੀ ਯਾਰ ਤੁਸੀਂ ਇੱਥੇ ਗਲਤ ਕਰਤਾ ਸੀ। ਬਾਅਦ ਮੈਂ ਇਹ ਨਹੀਂ ਕਹਿੰਦਾ ਵੀ ਅੰਨੇ ਭਗਤ ਬਣੋ, ਅੰਨੇ ਭਗਤ ਨਾ ਬਣੋ, ਪਰ ਜਿੱਥੇ ਤੱਕ ਫੈਸਲਾ ਆਗੂਆਂ ਨੇ ਲਿਆ ਉਹ ਉਡੀਕੋ ਵੀ ਉਹ ਸਹੀ ਪਾਸੇ ਜਾਂਦਾ ਹੈ ਜਾਂ ਉਹ ਗਲਤ ਪਾਸੇ ਜਾਂਦਾ। ਜੇ ਗਲਤ ਪਾਸੇ ਜਾਂਦਾ ਤਾਂ ਆਗੂਆਂ ਨੂੰ ਬਾਂਹ ਫੜ ਕੇ ਕਹਿ ਦੋ ਵੀ ਤੁਸੀਂ ਇੱਥੇ ਗਲਤ ਸੀ। ਆਹ ਥੋੜੀ ਵੀ ਆਪਾਂ ਪਹਿਲਾਂ ਹੀ ਬਾਈ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਜਾਈਏ ਹਨਾ। ਤੇ ਇਹ ਜਾਬਤੇ 'ਚ ਰਿਹਾ ਕਰੋ, ਲਾਮਬੰਦ ਰਿਹਾ ਕਰੋ। ਜਿੱਥੇ ਜਿੱਥੇ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਜ਼ੁਲਮ ਹੁੰਦਾ ਉੱਥੇ ਬਾਈ ਇਕੱਠੇ ਹੋ ਜਾਇਆ ਕਰੋ, ਬਸ ਇਹੀ ਬੇਨਤੀ ਹੈ।
ਸੋ ਇਹ ਸੀਗੇ ਜੋ ਰਾਜ ਸਿੰਘ ਖਾਲਸਾ ਤੇ ਹੋਰ ਜੋ ਲੋਕਾਂ ਦੇ ਤੁਸੀਂ ਗੱਲਾਂ ਸੁਣੀਆਂ ਹੈਗੀਆਂ। ਇਹਨਾਂ ਦਾ ਕਹਿਣਾ ਹੈਗਾ ਕਿ ਅੱਜ bhana sidhu ਦੀ ਰਿਹਾਈ ਨੂੰ ਲੈ ਕੇ ਇਹਨਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ। ਜੇ ਪ੍ਰਸ਼ਾਸਨ ਛੱਡਦਾ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਅੱਗੇ ਸੰਘਰਸ਼ ਦੀ ਰੂਪਰੇਖਾ ਜਿਹੜੇ ਇਹਨਾਂ ਦੇ ਆਗੂ ਹੈ ਜਿਹੜੇ ਇਕੱਠੇ ਹੋਏ ਹੈ ਉਹ ਉਸ ਦਾ ਫੈਸਲਾ ਜਿਹੜਾ ਲੈਣਗੇ। ਰਾਜੇਸ਼ ਕੁਮਾਰ, ਪਿੰਡ kotduna ਤੋਂ punjabi lok channel, ਬਰਨਾਲਾ।